ਅੱਜ ਜਿਹੜੀ ਹੈ ਇਸ ਵਾਰਡ ਨੰਬਰ 85 ਦੇ ਵਿੱਚ ਰੈਲੀ ਕੱਢੀ ਗਈ ਯੁੱਧ ਨਸ਼ਿਆਂ ਦੇ ਵਿਰੁੱਧ, ਜਿਹੜੇ ਸਾਡੇ ਆਲ ਇੰਡੀਆ ਦੇ ਕਨਵੀਨਰ ਕੇਜਰੀਵਾਲ ਸਾਹਿਬ ਔਰ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ, ਉਹਨੇ ਸਾਡੀਆਂ ਜਵਾਨੀਆਂ ਨੂੰ ਬਰਬਾਦ ਕਰ ਦਿੱਤਾ। ਸਭ ਤੋਂ ਪਹਿਲਾਂ ਜਿਹੜਾ ਡਿਵੈਲਪਮੈਂਟ ਦੇ ਨਾਲ ਨਾਲ ਪੰਜਾਬ ਦੇ ਇਸ ਕੋਹੜ ਨੂੰ ਕੱਢਣ ਲਈ ਜਿਹੜਾ ਸਾਡੀ ਆਮ ਆਦਮੀ ਪਾਰਟੀ ਨੇ ਉਪਰਾਲਾ ਕੀਤਾ, ਉਦੋਂ ਤੱਕ ਪੂਰੇ ਜ਼ੋਰ ਨਾਲ ਇਸ ਦੇ ਅਗੇਂਸਟ ਵਿਰੁੱਧ ਨਹੀਂ ਕੀਤਾ ਗਿਆ ਜਿੰਨੀ ਦੇਰ ਤੱਕ ਪੂਰੀ ਤਿਆਰੀ ਨਹੀਂ ਕਰ ਲਈ, ਕਾਨੂੰਨਨ ਵੀ, ਫਿਜ਼ੀਕਲੀ ਵੀ। ਅੱਜ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਗਿਆ ਆਮ ਆਦਮੀ ਪਾਰਟੀ ਵੱਲੋਂ ਪਿਛਲੇ ਤਕਰੀਬਨ 20-25 ਦਿਨ ਤੋਂ, ਅੱਜ ਨਜ਼ਰ ਆ ਰਿਹਾ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਕਰਨ ਲਈ ਜਿੱਥੇ ਨਸ਼ਿਆਂ ਦੀਆਂ ਬੜੀਆਂ ਬੜੀਆਂ ਵੱਡੀਆਂ ਖੇਪਾਂ ਫੜੀਆਂ ਗਈਆਂ, ਉੱਥੇ ਨਸ਼ਿਆਂ ਦੇ ਸੁਦਾਗਰਾਂ ਨੂੰ ਫੜਿਆ ਗਿਆ ਔਰ ਨਸ਼ਿਆਂ ਦੇ ਸੁਦਾਗਰਾਂ ਦੇ ਘਰਾਂ ਦੇ ਉੱਤੇ, ਜਾਇਦਾਦਾਂ ਦੇ ਉੱਤੇ ਆਮ ਆਦਮੀ ਪਾਰਟੀ ਦਾ ਪੀਲਾ ਪੰਜਾ ਚੱਲਿਆ ਜਦੋਂ, ਤੇ ਲੋਕ ਜਿਹੜੇ ਨੇ ਖੁਦ ਬਾ ਖੁਦ ਬਾਹਰ ਨਿਕਲ ਕੇ ਪ੍ਰਸ਼ਾਸਨ ਦਾ ਔਰ ਸਰਕਾਰ ਦਾ ਸਾਥ ਦੇਣ ਲਈ ਬਾਹਰ ਆ ਗਏ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਕਮਲ ਕੁਮਾਰ ਭਾਟੀਆ ਸਾਹਿਬ।
ਅੱਜ ਨਜ਼ਰ ਆਉਣ ਲੱਗਾ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ ਨਸ਼ਿਆਂ ਦੇ ਖਿਲਾਫ, ਉਮੀਦ ਹੈ ਕੁਝ ਦਿਨਾਂ ਦੇ ਵਿੱਚ ਹੀ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਸੌਦਾਗਰ ਜਾਂ ਜੇਲ੍ਹਾਂ ਦੇ ਅੰਦਰ ਹੋਣਗੇ ਜਾਂ ਪੰਜਾਬ ਤੋਂ ਬਾਹਰ ਹੋਣਗੇ, ਭੱਜ ਜਾਣਗੇ ਔਰ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਖਤਮ ਹੋਏਗਾ। ਔਰ ਇੱਕ ਵਾਰੀ ਫੇਰ ਉਹੀ ਪੰਜਾਬ, ਮੇਰਾ ਪੰਜਾਬ, ਜੈ ਜਵਾਨ ਜੈ ਕਿਸਾਨ, ਖੁਸ਼ਹਾਲ ਪੰਜਾਬ ਜਿਹੜਾ ਹਿੰਦੁਸਤਾਨ ਦਾ ਸਭ ਤੋਂ ਖੁਸ਼ਹਾਲ ਸੂਬਾ ਹੋਵੇਗਾ, ਬਣੇਗਾ, ਇਹਦੇ ਵਿੱਚ ਸਾਨੂੰ ਕੋਈ ਸ਼ੱਕ ਨਹੀਂ, ਕਿਉਂਕਿ ਪੰਜਾਬੀ ਉਹ ਨੇ ਜਿਨ੍ਹਾਂ ਸਦੀਆਂ ਤੋਂ ਆਪਣੀ ਹਿੱਕ ਦੇ ਉੱਤੇ ਜਿਹੜੀ ਹੈ ਜ਼ੁਲਮ ਵੀ ਸਹੇ ਔਰ ਜ਼ੁਲਮਾਂ ਦਾ ਟਾਕਰਾ ਵੀ ਕੀਤਾ ਔਰ ਹਮੇਸ਼ਾ ਤਰੱਕੀ ਦੇ ਰਾਹ ਤੇ ਚੱਲੇ, ਔਰ ਆਉਣ ਵਾਲੇ ਦਿਨਾਂ 'ਚ ਵੀ ਪੰਜਾਬ ਖੂਬ ਤਰੱਕੀ ਕਰੇਗਾ ਔਰ ਨਸ਼ੇ ਦਾ ਖਾਤਮਾ ਹੋਏਗਾ। ਬਹੁਤ ਬਹੁਤ ਧੰਨਵਾਦ ਜੀ।
ਕਮਲ ਭਾਜੀ, ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਨਾ ਇੱਕ ਬੇਨਤੀ ਆ, ਪਹਿਲਾਂ ਪਾਪਾ ਜੀ ਨੂੰ, ਸਾਡੇ ਸਤਿਕਾਰ ਇਹਨਾਂ ਨੂੰ ਪਹਿਲਾਂ ਪੁੱਛ ਇਹ ਦੱਸੋ। ਅੱਜ ਯੁੱਧ ਨਸ਼ਿਆਂ ਵਿਰੁੱਧ ਸਾਡੇ ਸਰਦਾਰ ਸੀਐਮ ਸਾਹਿਬ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਅਸੀਂ ਇੱਕ ਰੈਲੀ ਕੱਢੀ ਗਈ ਆ ਯੁੱਧ ਨਸ਼ਿਆਂ ਵਿਰੁੱਧ। ਤੁਸੀਂ ਪਹਿਲੀ ਵਾਰੀ ਦੇਖਿਆ ਹੋਵੇਗਾ, ਤੁਸੀਂ ਪਹਿਲੀ ਵਾਰੀ ਦੇਖਿਆ ਹੈਗਾ ਕਿ ਪਹਿਲਾ ਸੀਐਮ ਹੈ ਪੰਜਾਬ ਦਾ ਜਿਹਨੇ ਸਹੁੰ ਚੱਕੀ ਖਟਕੜ ਕਲਾਂ। ਕੀ ਉਹਨਾਂ ਨੇ ਕੀ ਕੀਤਾ? ਕਿਹਾ ਸੀ ਸਰਕਾਰ ਲਿਆਉਣ ਤੋਂ ਪਹਿਲਾਂ, ਅਸੀਂ ਪੰਜਾਬ ਦੇ ਵਿੱਚ ਘਰ ਘਰ ਚੋਂ ਨਸ਼ਾ ਖਤਮ ਕਰ ਦਿਆਂਗੇ। ਤੁਸੀਂ ਦੇਖਦੇ ਹੋ ਕਿਸੇ ਵੀ ਕਦੀ ਸਰਕਾਰ ਨੇ ਅਜੇ ਤੱਕ ਕਿਸੇ ਸੁਦਾਗਰ ਦਾ ਪੀਲਾ ਪੰਜਾ ਨਹੀਂ ਚਲਾਇਆ। ਪਹਿਲੀ ਸਰਕਾਰ ਆ ਜਿਹਨੇ ਸੁਦਾਗਰਾਂ ਦੇ ਘਰ ਪੰਜੇ ਵੀ ਚਲਾਏ। ਉਹਨਾਂ ਦੀ ਸੋਚ ਇੱਕੋ ਆ ਕਿ ਸਾਡਾ ਦੇਸ਼ ਆਜ਼ਾਦ ਕਰਾਇਆ ਸ਼ਹੀਦ ਭਗਤ ਸਿੰਘ ਜੀ ਨੇ, ਸ਼ਹੀਦ ਭਗਤ ਜੀ ਸਾਡਾ ਦੇਸ਼ ਆਜ਼ਾਦ ਕਰਾਇਆ ਤੇ ਸੀਐਮ ਸਾਹਿਬ ਦਾ ਇੱਕੋ ਸੋਚ ਸੀ, ਉਹਨਾਂ ਨੇ ਕਿਹਾ ਮੈਂ ਪੰਜਾਬ ਆਜ਼ਾਦ ਕਰਾਊਂਗਾ, ਨਸ਼ੇ ਤੋਂ ਮੁਕਤ ਕਰੂੰਗਾ। ਉਹਨਾਂ ਨੇ ਇਕੱਠੇ ਹੋ ਕੇ ਸਾਰੇ ਟੀਮ ਨੇ ਇੱਕ ਯੁੱਧ ਚਲਾਇਆ ਪੰਜਾਬ 'ਚੋਂ ਨਸ਼ਾ ਖਤਮ ਕਰਨ ਦਾ। ਤੇ ਸਾਨੂੰ ਬੜੀ ਖੁਸ਼ੀ ਆ, ਸਾਡੀਆਂ ਭੈਣਾਂ ਦੇ ਭਰਾ, ਸਾਡੀਆਂ ਮਾਵਾਂ ਦੇ ਪੁੱਤ, ਸਾਡੇ ਕੋਲ ਚਾਚੇ ਤਾਏ, ਕੋਈ ਭੈਣ ਭਰਾ, ਸਾਰੇ ਰਿਸ਼ਤੇਦਾਰ, ਉਹਨਾਂ ਨੇ ਰੰਗਲਾ ਪੰਜਾਬ ਬਣਾ ਕੇ ਅਸੀਂ ਸਾਰੇ ਖੁਸ਼ੀਆਂ ਮਨਾਵਾਂਗੇ ਤੇ ਪੰਜਾਬ ਦੇ ਵਿੱਚੋਂ ਨਸ਼ਾ ਭਜਾਵਾਂਗੇ।
ਨਸ਼ਾ ਮੁਕਾਵਾਂਗੇ ਪੰਜਾਬ ਤੋਂ ਰਲ ਮਿਲ ਕੇ। ਪਹਿਲਾਂ ਮੇਰੀਆਂ ਭੈਣਾਂ ਦੇਖਿਆ ਨਾ, ਵਿਸਾਖੀ ਦੇ, ਲੋਹੜੀ ਦੇ ਕਿੰਨੇ ਗੀਤ ਗਾਉਂਦੀਆਂ ਸੀ। ਅੱਜ ਕੱਲ੍ਹ ਤੁਸੀਂ ਦੇਖਦੇ ਹੋ, ਇਹ ਨਸ਼ੇ ਦੇ ਸੌਦਾਗਰਾਂ ਦੇ ਕਾਰਨ ਸਾਡੀ ਭੈਣਾਂ ਦੇ ਚਿਹਰੇ ਤੋਂ ਰੌਣਕ ਹੀ ਉੱਡ ਗਈ ਆ। ਕਿਉਂ? ਨਸ਼ੇ ਕਾਰਨ। ਸਾਡੀ ਸਰਕਾਰ ਨੇ ਪ੍ਰਣ ਕਰ ਲਿਆ ਵੀ ਨਸ਼ੇ ਦੇ ਸੌਦਾਗਰਾਂ ਨੂੰ ਸਲਾਖਾਂ ਦੇ ਅੰਦਰ ਜਲਦੀ ਭੇਜਿਆ ਜਾਊਗਾ। ਅਸੀਂ ਸੀਐਮ ਸਾਹਿਬ ਦਾ, ਮੇਰੇ ਬੜੇ ਸਤਿਕਾਰਯੋਗ ਮੇਰੇ ਵੱਡੇ ਭਰਾ, ਮੇਰੇ ਤੋਂ ਉਹਨਾਂ ਦਾ ਮਿਹਰ ਭਰਿਆ ਹੱਥ ਸਰਦਾਰ ਧਾਰੀਵਾਲ ਜੀ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ, ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦਾ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਮੇਰੀ ਸਾਰੀ ਟੀਮ, ਧਾਰੀਵਾਲ ਸਾਹਿਬ ਨੂੰ ਬਹੁਤ ਬਹੁਤ ਸਲੂਟ ਆ। ਅਸੀਂ ਉਹਨਾਂ ਨੇ ਕਿਹਾ ਕਿ ਬੇਟਾ, ਆਪਣੇ ਘਰ ਘਰ ਜਾ ਕੇ ਲੋਕਾਂ ਤੱਕ ਸਰਕਾਰ ਦਾ ਮੈਸੇਜ ਪਹੁੰਚਾਓ, ਪੰਜਾਬ ਚੋਂ ਨਸ਼ਾ ਮੁਕਾਓ। ਬਾਕੀ ਸਾਰੇ ਸਾਡੇ ਪ੍ਰਧਾਨ ਮਨੀਸ਼ ਅਗਰਵਾਲ ਜੀ, ਮੈਂ ਉਹਨਾਂ ਦਾ ਵੀ ਦਿਲੋਂ thanks ਕਰਦਾ। ਮੈਨੂੰ ਉਹਨਾਂ ਦਾ ਫੋਨ ਆਇਆ, "ਕਮਲ, ਮੈਂ ਬਾਹਰ ਆ, ਬਾਕੀ ਮੈਨੂੰ ਬੜਾ ਅੱਛਾ ਲੱਗਾ ਕਿ ਤੂੰ ਇਹ ਸਾਰਾ ਯੂਥ ਲੈ ਕੇ ਤੇ ਨਸ਼ੇ ਦੀ ਪੰਜਾਬ ਦੇ ਤੂੰ ਸਰਕਾਰ ਦਾ ਕੰਮ ਕਰ ਰਿਹਾ।" ਮੈਨੂੰ ਉਹਨਾਂ ਨੇ ਬਲੇਸਿੰਗ ਦਿੱਤੀਆਂ। ਮੈਂ ਮਨੀਸ਼ ਅਗਰਵਾਲ ਜੀ ਦਾ ਧੰਨਵਾਦ ਕਰਦਾ। ਬਾਕੀ ਮੇਰੇ ਪਿਓ, ਮੈਨੂੰ ਸਮਝਾਉਣ ਵਾਲੇ, ਮੇਰੇ ਸਭ ਕੁਝ ਹੈ ਮੇਰੇ ਬਾਪੂ ਜੀ ਨੇ, ਸਰਦਾਰ ਕਰਮਜੀਤ ਸਿੰਘ ਜੀ ਜਈ ਸਾਹਿਬ ਇਹਨਾਂ ਨੂੰ ਕਹਿੰਦੇ ਪਿਆਰ ਦੇ ਨਾਲ। ਇਹਨਾਂ ਦਾ ਬੜਾ ਵੱਡਾ ਰੋਲ ਆ ਇਸ ਯੁੱਧ ਨਸ਼ੇ ਵਿਰੁੱਧ। ਮੈਨੂੰ ਉਹਨਾਂ ਨੇ ਗਾਈਡ ਕੀਤਾ, ਕਮਲ ਇੱਦਾਂ। ਮੈਂ ਇਹਨਾਂ ਧੰਨਵਾਦ ਕਰਦਾ ਗੋਰੇ ਭਾਈ ਦਾ, ਮੈਂ ਸਾਰੀਆਂ ਭੈਣਾਂ ਦਾ, ਪੂਜਾ ਦਾ, ਬਿੱਟੂ ਜੀ ਦਾ, ਬਿੱਟੂ ਮੇਰਾ ਭਰਾ ਛੋਟਾ, ਉਹ ਵੀ ਬੜਾ ਘੈਂਟ ਆ, ਭੱਟੀ ਸਾਹਿਬ, ਸੰਨੀ, ਸਾਰੇ ਮੇਰੇ ਵੀਰ ਜੀ ਨੇ ਖੜੇ ਮੇਰੇ ਉਹ, ਜੀ ਆਇਆਂ ਨੂੰ। ਬਾਕੀ ਬਾਬਾ ਜੀ ਕਹਿਣਗੇ।
ਮੇਅਰ ਸਾਹਿਬ ਵੱਲੋਂ ਕੀ ਕਹਿਣਾ ਚਾਹੁੰਦੇ? ਮੇਅਰ ਸਾਹਿਬ ਪਹੁੰਚੇ ਅੱਜ।
ਮੇਅਰ ਸਾਹਿਬ ਜਿਹੜੇ ਨੇ, ਮੇਰਾ ਨਾਲ ਨੌ ਮਾਸ ਦਾ ਰਿਸ਼ਤਾ। ਮੈਨੂੰ ਮੇਅਰ ਸਾਹਿਬ ਨੇ ਕਿਹਾ, "ਕਮਲ, ਆਪਾਂ ਰਲ ਮਿਲ ਕੇ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣਾ, ਘਰ ਘਰ ਵਿੱਚ ਬਸ ਸਫਾਈ ਦਾ ਪ੍ਰਯਾਸ ਪੂਰਾ ਕਰਨਾ, ਅੰਮ੍ਰਿਤਸਰ ਨੂੰ ਇੱਦਾਂ ਬਣਾਉਣਾ, ਗੁਰੂ ਰਾਮਦਾਸ ਦੀ ਨਗਰੀ ਆ, ਇਹਨੂੰ ਚਮਕਾਉਣਾ ਵਾ।" ਪਰ ਇਹਨਾਂ ਨੇ ਕਿਹਾ ਦੋ ਤਰੀਕੇ ਚਮਕਾਉਣਾ, ਇੱਕ ਮੈਨੂੰ ਸਫਾਈ ਵੱਲੋਂ ਚਮਕਾਉਣਾ ਵਾ, ਇੱਕ ਮੈਨੂੰ ਡਿਪਾਰਟਮੈਂਟ ਵੱਲੋਂ, ਦੂਜਾ ਨਸ਼ੇ ਵੱਲੋਂ ਚਮਕਾਉਣਾ, ਕਿ ਪਤਾ ਲੱਗੇ ਵੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਵਿੱਚੋਂ ਨਸ਼ਾ ਮੁਕਤ ਹੋ ਗਿਆ ਤੇ ਪੰਜਾਬ ਸਮਝੋ ਰਾਜੀ ਹੋ ਗਿਆ।
ਹਾਂਜੀ ਜਈ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ ਜੀ? ਜਿਹੜੀ ਕਮਲ ਜੀ ਨੇ ਅੱਜ ਰੈਲੀ
ਮੈਂ ਕਰਮਜੀਤ ਸਿੰਘ, ਮੈਂ ਬੇਨਤੀ ਕਰਦਾ, ਸਾਡੀਆਂ ਜੋ ਪਿਛਲੀਆਂ ਰਵਾਇਤੀ ਪਾਰਟੀਆਂ ਸੀ, ਉਹਨਾਂ ਨੇ ਸਾਨੂੰ ਇੱਕ ਕੋਹੜ ਦਿੱਤਾ ਨਸ਼ੇ ਦੇ ਰੂਪ ਵਿੱਚ, ਨਸ਼ੇ ਦੇ ਰੂਪ ਵਿੱਚ ਜਿਹੜਾ ਕੋਹੜ ਦਿੱਤਾ ਸੀਗਾ। ਅੱਜ ਸਾਡੀ ਜਦੋਂ ਭਗਵੰਤ ਮਾਨ ਸਰਕਾਰ ਆਈ, ਉਹਨਾਂ ਨੇ ਇੱਕ ਤਹੱਈਆ ਕੀਤਾ ਕਿ ਇਸ ਨਸ਼ਿਆਂ ਨੂੰ ਅਸੀਂ ਜੜ੍ਹਾਂ ਤੋਂ ਪੁੱਟਣਾ ਵਾ। ਇਹ ਜੋ ਰਵਾਇਤੀ ਪਾਰਟੀਆਂ ਦੇ ਵੇਲੇ ਬਹੁਤ ਵਧਿਆ ਫੁੱਲਿਆ ਨਸ਼ਾ ਵਾ, ਉਹਨੂੰ ਅੱਜ ਅਸੀਂ ਜੜ੍ਹੋਂ ਪੁੱਟਣ ਦਾ ਤਹੱਈਆ ਕਰ ਲਿਆ ਵਾ। ਬਹੁਤ ਇਹ ਅੱਜ ਕਮਲ ਭਾਜੀ ਦੀ ਰਹਿਨੁਮਾਈ ਦੇ ਹੇਠ ਅੱਜ ਇੱਕ ਬਹੁਤ ਵੱਡਾ ਰੋਡ ਸ਼ੋਅ ਕੱਢਿਆ ਗਿਆ ਵਾ, ਜਿਹਦੇ ਵਿੱਚ ਸਾਡੇ ਪ੍ਰਸ਼ਾਸਨ ਨੇ ਬਹੁਤ ਵਧੀਆ ਸਾਥ ਦਿੱਤਾ, ਸਾਡੇ ਹਲਕਾ ਵੈਸਟ ਦੇ ਨਾਗਰਿਕਾਂ ਨੇ ਔਰ ਅੰਮ੍ਰਿਤਸਰ।
ਅਰਵਿੰਦਰ ਭੱਟੀ ਸਾਹਿਬ ਜੀ ਆ। ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਹੈ ਜੀ।
ਦੇਖੋ ਜੀ, ਯੁੱਧ ਨਸ਼ਿਆਂ ਵਿਰੁੱਧ ਸਾਡੇ ਪੰਜਾਬ 'ਚ ਚੱਲ ਰਿਹਾ, ਸਾਰੇ ਸ਼ਹਿਰਾਂ 'ਚ, ਸਾਰੇ ਪਿੰਡਾਂ 'ਚ ਚੱਲ ਰਿਹਾ। ਮੈਂ ਇਹ ਬੇਨਤੀ ਕਰੂੰਗਾ ਕਿ ਮੈਨੂੰ ਜਿੱਥੇ ਵੀ ਕਿਤੇ ਸੱਦਿਆ ਜਾਂਦਾ ਹੈ, ਭਾਵੇਂ ਉਹ ਸਫਾਈ ਮੁਹਿੰਮ ਹੋਵੇ, ਚਾਹੇ ਉਹ ਟ੍ਰੈਫਿਕ ਬਾਰੇ ਕੋਈ ਸੈਮੀਨਾਰ ਹੋਣ ਤੇ ਜਾਂ ਫਿਰ ਹੁਣ ਨਸ਼ਿਆਂ ਵਿਰੁੱਧ। ਮੈਨੂੰ ਕੱਲ੍ਹ ਕਮਲ ਕੁਮਾਰ ਜੀ ਦਾ ਫੋਨ ਆਇਆ ਕਿ ਤੁਸੀਂ ਪ੍ਰੋਗਰਾਮ 'ਚ ਜ਼ਰੂਰ ਪਹੁੰਚਣਾ। ਮੈਂ ਉਹਨਾਂ ਨਾਲ ਪਹੁੰਚਿਆ। ਪ੍ਰੋਗਰਾਮ ਜਿੰਨੇ ਵੀ ਮੈਂ ਅੱਜ ਤੱਕ ਪ੍ਰੋਗਰਾਮ ਦੇਖੇ ਆ, ਇੰਨਾ ਯੂਥ ਮੈਂ ਅੱਜ ਤੱਕ ਇਕੱਠਾ ਨਹੀਂ ਦੇਖਿਆ। ਲੱਗਦਾ ਕਿ ਯੂਥ ਨੇ ਹੁਣ ਸੋਚ ਲਿਆ ਕਿ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਕੇ ਰਹਿਣਾ। ਸੋ ਹਲਕਾ ਜਿਹੜਾ ਪੱਛਮੀ ਹੈ, ਇਸ ਇਹ ਕੰਮ 'ਚ ਬਾਜ਼ੀ ਲੈ ਗਿਆ। ਬਹੁਤ ਵਧੀਆ ਰੈਲੀ ਨਿਕਲੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank
ਮੈਂ ਤੇ ਇਹੀ ਚਾਹੁੰਦੀ ਕਿ ਜੋ ਅਸੀਂ ਆਪਣੀਆਂ ਨਾਨੀਆਂ ਦਾਦੀਆਂ ਦੇ ਹੁੰਦਿਆਂ ਪੰਜਾਬ ਦੇਖਿਆ ਸੀ, ਅਸੀਂ ਉਹੋ ਜਿਹਾ ਹੀ ਪੰਜਾਬ ਦੇਖਣਾ ਚਾਹੁੰਦੇ ਆ ਤੇ ਇਹ ਸਾਨੂੰ ਬੜੀ ਆਸ ਆ ਕਿ ਹੁਣ ਉਸੇ ਤਰ੍ਹਾਂ ਦਾ ਪੰਜਾਬ ਸਾਨੂੰ ਮਿਲ ਜਾਏਗਾ। Thank you ਜੀ।
ਸੋ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਨੇ, ਪੋਸਟਰ ਫੜੇ ਨੇ, ਜਿਹਦੇ ਉੱਤੇ ਲਿਖਿਆ ਹੈ ਯੁੱਧ ਨਸ਼ਿਆਂ ਵਿਰੁੱਧ। ਤਾਂ ਇਹ ਅੰਮ੍ਰਿਤਸਰ ਦੇ ਨਾਲ ਨਾਲ ਪੂਰੇ ਪੰਜਾਬ ਦੀ ਤਸਵੀਰ ਹੈ ਜਿਹੜੀ ਦਿਖਾਈ ਦਿੰਦੀ ਪਈ ਹੈ। ਗੱਲਬਾਤ ਅਸੀਂ ਜ਼ਰੂਰ ਸਾਂਝੀ ਕਰਾਂਗੇ ਜਿਨ੍ਹਾਂ ਨੇ ਇਸ ਰੋਡ ਸ਼ੋਅ ਦਾ ਆਯੋਜਨ ਕੀਤਾ ਹੈ, ਉਹਨਾਂ ਦੇ ਨਾਲ ਜ਼ਰੂਰ ਗੱਲਬਾਤ।